15 ਜਨਵਰੀ 2026 ਨੂੰ ਦੇਸ਼ ਦੀ ਰਾਸ਼ਪਤੀ ਦ੍ਰੋਪਤੀ ਮੁਰਮੂ ਅੰਮ੍ਰਿਤਸਰ ਵਿੱਚ ਇੱਕ ਸਮਾਗਮ ਵਿੱਚ ਸ਼ਿਰਕਤ ਕਰਨ ਲਈ ਪਹੁੰਚ ਰਹੀ ਨੇ। ਉਹ ਦਿਨਾਂ ਹੀ ਉਸੇ ਦਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਅਕਾਲ ਤਖਤ ਸਾਹਿਬ ਦੇ ਸਚੇ ਬੱਗੇ ਪੇਸ਼ ਹੋਣ ਲਈ ਅੰਮ੍ਰਿਤਸਰ ਆ ਰਹੇ ਨੇ। ਇਹਨਾਂ BBIP ਦੌਰਿਆਂ ਨੂੰ ਧਿਆਨ ਵਿੱਚ ਰੱਖ ਕੇ ਸ਼ਹਿਰ ਵਿੱਚ ਸੁਰੱਖਿਆ ਵਿਵਸਥਾ ਨੂੰ ਲੈ ਕੇ ਪੁਲਿਸ ਪੂਰੀ ਤਰ੍ਹਾਂ ਅਲਰਟ ਮੋਡ ਵਿੱਚ ਹੈ। ਦੂਜੇ ਪਾਸੇ ਅੰਮ੍ਰਿਤਸਰ ਦੇ ਕੁਝ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲਣ ਤੋਂ ਬਾਅਦ ਸੁਰੱਖਿਆ ਏਜੰਸੀਆਂ ਹੋਰ ਵੀ ਜ਼ਿਆਦਾ चौकस हो गई इस अमृतसर पुलिस वालों शहर के नाकाबंदरिशा निर्देशल चैकिंग जिथे पुलिस के बड़े अफसर से स्पैशल यूनिट मौजूद रहे पुलिस वालों बस स्टैंड रेलवे स्टेशन मुख्य बाजारा से शहर के संवेदनशील इलाक लगातार तलाशी मुहिम जारी है पुलिस अफसर मुताबिक इस सारी कारवाही ਤਿਉਹਾਰਾਂ ਦੇ 26 ਜਨਵਰੀ ਗੰਢਨ ਦਿਵਸ ਤੇ ਲਗਾਤਾਰ ਚੱਲ ਰਹੀ ਵੀਵੀਆਈਪੀ ਮੂਵਮੈਂਟ ਨੂੰ ਧਿਆਨ ਵਿੱਚ ਰੱਖ ਕੇ ਕੀਤੀ ਜਾ ਰਹੀ ਹੈ ਸਕੂਲਾਂ ਨੂੰ ਮਿਲੀ ਧਮਕੀਆਂ ਦੀ ਜਾਂਚ ਲਈ ਸਾਈਬਰ ਸੈੱਲ ਰਾਜ ਤੇ ਕੇਂਦਰ ਏਜੰਸੀਆਂ ਦੇ ਨਾਲ ਮਿਲ ਕੇ ਈਮੇਲ ਟ੍ਰੇਸ ਕੀਤੀਆਂ ਜਾ ਰਹੀਆਂ ਨੇ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਬਿਨਾਂ ਡਰ ਆਪਣੇ ਰੋਜ਼ਮਰਰਾ ਦੇ ਕੰਮ ਕਰਨ ਤਾਈ ਕੋਈ ਵੀ ਸ਼ੱਕ ਵਾਲੀ ਹਰਕਤ ਦਿਖੇ ਤਾਂ ਫੌਰਨ ਪੁਲਿਸ ਨੂੰ ਸੂਚਿਤ ਕਰਨ ਬਿਸਰ ਦੇ ਵਿੱਚ ਵੀ ਰੇਲਵੇ ਸਟੇਸ਼ਨ ਬਸ ਸਟੈਂਡ ਜਿਹੜੇ ਬਾਕੀ ਵੀ ਸਾਡੇ ਜਿਹੜੇ ਸਟੇਸ਼ਨਸ ਦੇ ਪੁਆਇੰਟਸ ਹੈਗੇ ਨੇ ਅਸੀਂ ਪੂਰਾ ਸਰਾਊਂਡਿੰਗ ਸਿਟੀਜ਼ ਦੇ ਵਿੱਚ ਵੀ ਨਾਕੇ ਸਾਡੀ ਚੈਕਿੰਗ ਚੱਲ ਰਹੀ ਹੈ ਨੇ ਅੱਜ ਜਿਹੜੀ ਤੁਸੀਂ ਦੇਖ ਰਹੇ ਸਪੈਸ਼ਲ ਜਿਹੜੇ ਐਸ.ਓ.ਜੀ ਸਾਡੇ ਗਰੁੱਪਸ ਨੇ ਉਹਨਾਂ ਦੇ ਨਾਲ ਲੈ ਕੇ ਸਾਰੇ ਅਫਸਰਸ ਅਸੀਂ ਰੇਲਵੇ ਸਟੇਸ਼ਨ ਤੋਂ ਚੈੱਕ ਕਰ ਰਹੇ ਸੀ ਇਹ ਰੀਜ਼ਨ ਸਾਡੇ ਵੈਸੇ ਵੀ ਇੱਕ ਤੇ ਤਿਹਾਰ ਦਾ ਟਾਈਮ ਸੀਗਾ ਦੂਜਾ ਕਿ 26 ਜਨਵਰੀ ਹੈ ਉਸ ਕਾਫੀ ਵੀ ਬੀ.ਵੀ.ਏ.ਪੀ ਮੂਵਮੈਂਟਸ ਵੀ ਸਾਡੇ ਆਪਣੇ ਸੱਚ ਇਸ ਟਾਈਮ ਚੱਲ ਰਹੀਆਂ ਨੇ ਸੋ ਉਹਨਾਂ ਦੇ ਤਹਿਤ ਹੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜਾ ਇਸ ਦੀ ਪੂਰੇ ਸ਼ਹਿਰ ਦੇ ਵਿੱਚ ਸਪੈਸ਼ਲ ਨਾਕਾਬੰਦੀ ਸਪੈਸ਼ਲ ਜਿਹੜੇ ਚੈਕਿੰਗ ਦੇ ਆਪਰੇਸ਼ਨ ਚੱਲ ਰਹੇ ਨੇ ਇਸ ਟਾਈਮ ਪਲੱਸ ਜਿਹੜੇ ਮਾੜੇ ਅਨਸਰਰ ਨੇ ਉਹਨਾਂ ਦੇ ਉੱਪਰ ਜਿਹੜੇ ਪੂਰਾ ਚੈੱਕ ਰੱਖਿਆ ਜਾ ਰਿਹਾ ਦੇਖਿਆ ਜਾ ਰਿਹਾ ਪੂਰਾ ਅਸੀਂ ਉਹਨੂੰ ਜਿੱਥੇ-ਜਿੱਥੇ ਸਾਨੂੰ ਲੋੜ ਹੈ ਉਹਨਾਂ ਨੂੰ ਅਸੀਂ ਸਰਚ ਕਰ ਰਹੇ ਹਾਂ ਕੈਸੋ ਵੀ ਤਰਵਾ ਰਹੇ ਹੈਗੇ ਆ ਸੋ ਮੈਂ ਨਾਰਮਲ ਇੱਕ ਰੂਟੀਨ ਚ ਜਿਹੀ ਸਾਡੀ ਚੈਕਿੰਗ ਚੱਲਦੀ ਹੈ ਉਹਦੋਂ ਉਸੇ ਉਸੇ ਲੜੀ ਦੇ ਤਹਿਤ ਇਹ ਜਿਹੜਾ ਹੁਣ ਤਿਉਹਾਰਾਂ ਦਾ ਅੱਗੇ 26 ਜਨਵਰੀ ਦਾ ਤੇ ਆਹ ਜਿਹੜੇ ਹੁਣ ਅੱਜ ਤੇ ਕੱਲ ਜਿਹੜੇ ਸਾਡੇ ਵੀਆਪੀ ਮੂਵਮੈਂਟਸ ਵੀ ਕੁਝ ਅਪਣੇ ਰਿਸਰਚ ਉਹਦੇ ਕਰਕੇ ਅਸੀਂ ਪੂਰਾ ਸਟਰੋਂਗਲੀ ਪੂਰੇ ਅੰਮ੍ਰਿਤਸਰ ਚੈਕਿੰਗ ਕਰ ਰਹੇ ਹਾਂ ਸਰ ਅੱਜ ਕੁਝ ਸਕੂਲਾਂ ਨੂੰ ਵੀ ਥੈਟ ਆਈ ਸੀ ਉਹਦੇ ਮੱਦੇਨਜ਼ਰ ਵੀ ਚੈਕ ਕਰਦੇ ਨੇ ਉਹ ਜਿਹੜਾ ਉਹ ਤੇ ਇੱਕ ਪਹਿਲਾਂ ਵੀ ਤੁਹਾਡੇ ਮੀਡੀਆ ਦੇ ਸਾਰਿਆਂ ਦੇ ਧਿਆਨ ਦੇ ਵਿੱਚ ਪਹਿਲਾਂ ਵੀ ਲਿਆਂਦਾ ਗਿਆ ਸੀ ਕਿ ਕੁਝ ਸ਼ਹਿਰਾਂ ਚ ਕੁਝ ਇੰਡੀਆ ਦੀ ਸਟੇਟਸ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿਹੜੇ ਹੈਗੇ ਥ੍ਰੈਟਸ ਪਹਿਲਾਂ ਵੀ ਈਮੇਲ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਬੋਗਸ ਈਮੇਲਸ ਆਈਆਂ ਨੇ ਉਹਨਾਂ ਨੂੰ ਜੋ ਸਾਡੇ ਸਾਈਬਰ ਸੈੱਲ ਨੇ ਸਾਡੇ ਸਟੇਟ ਦੇ ਪਲੱਸ ਜਿਹੜਾ ਸੈਂਟਰਲ ਏਜੰਸੀ ਜਿਹੜੀਆਂ ਹੈਗੀਆਂ ਪ੍ਰੋਪਰ ਉਹਨਾਂ ਦੇ ਨਾਲ ਕੋਆਰਡੀਨੇਟ ਕਰਕੇ ਇਹਦੀ ਚੈਕਿੰਗ ਦਾ ਸਾਰਾ ਟ੍ਰੇਸ ਕੀਤਾ ਜਾ ਰਿਹਾ ਹੈ ਇਟ ਵਿਲ ਬੀ ਜਲਦੀ ਟ੍ਰੇਸ ਕੀਤਾ ਜਾਏਗਾ ਸੋ ਅੱਜ ਜਿਹੜੇ ਹੁਣ ਜਿਹੜਾ ਅਸੀਂ ਕਰ ਰਹੇ ਹਾਂ ਜਿਹੜੀ ਹੁਣ ਦੀ ਚੈਕਿੰਗ ਸਾਡੀ ਹੈ ਪੂਰੇ ਸ਼ਹਿਰ ਦੇ ਵਿੱਚ ਨਾਕਾ ਬੰਦੀ plus ਸ਼ਹਿਰ ਦੇ ਵਿੱਚ ਆਉਣ ਜਾਣ ਵਾਲੇ ਜਿਹੜੇ ਵਿਅਕਤੀ ਉਹ ਸਾਰਿਆਂ ਦੀ ਚੈਕਿੰਗ ਜਿਹੜੀ ਉਹ ਚੱਲ ਰਹੀ ਹੈਗੀ ਤੇ ਇਸੇ ਤਰੀਕੇ ਨਾਲ ਅਗਲੇ ਕੁਝ ਦਿਨਾਂ ਤੱਕ ਇਹ ਚੈਕਿੰਗ ਜਿਹੜੀ ਚੱਲਦੀ ਰਹੇਗੀ ਅਲੱਗ-ਅਲੱਗ ਪੁਆਇੰਟਾਂ ਤੇ ਜਿਵੇਂ ਬੱਸ ਸਟੈਂਡਾ ਰੇਲਵੇ ਸਟੇਸ਼ਨ ਤੁਹਾਡੇ ਹੈ ਜਿਹੜੇ ਸਾਡੇ ਮੇਨ ਸ਼ਹਿਰ ਨੇ ਉਹ ਮੇਨ ਜਿਹੜੇ ਤੁਹਾਡੇ ਬਾਜ਼ਾਰ ਨੇ ਉਹਨਾਂ ਜਗ੍ਹਾ ਤੇ ਮੇਨ ਪੁਆਇੰਂਟ ਜਿਹੜੇ ਪਬਲਿਕ ਦੇ ਉਹਨਾਂ ਸਾਰਿਆਂ ਵਾਸਤੇ ਜਿੱਥੇ ਸਾਰਾ ਚੈਕਿੰਗ ਚੱਲ ਰਹੀ ਉਹਦਾ ਮਕਸਦ ਇਹੀ ਹੈ ਕਿ ਲੋਕ ਆਪਣਾ ਜਿਹੜਾ ਟਾਈਮ ਹੈਗਾ ਸਾਰਾ ਉਹਨਾਂ ਨੂੰ ਇੱਕ ਕੌਨਫੀਡੈਂਸ ਬਿਲਡ ਉਹਨਾਂ ਨੂੰ ਲੈਣਾ ਚਾਹੀਦਾ ਕਿ ਆਪਣਾ ਬੜਾ ਅ ਕੁਛ ਮિજાਜਰਾ ਜਮ ਹਾਲਾਤ ਵਿੱਚ ਆਪਣਾ ਆਪਣਾ ਇੰਜੋਏ ਕਰੋ